ਹਾਂਜੀ ਮੇਰੇ ਵੀਰੋ, ਕੀ ਹਾਲ ਨੇ? Welcome back to my YouTube channel ਜੀ। ਅੱਜ ਅਸੀਂ ਕਰਨ ਲੱਗੇ ਹਾਂ ਜੀ ਘਾਹ ਵਾਲੀ ਸਪਰੇਅ, ਆਹ ਵਾਲੀ ਐਕਸਲ ਮੇਰਾ 71, ਠੀਕ ਹੈ ਜੀ। ਇੱਥੇ ਰੱਖੀਏ ਤੇ ਹੱਥ ਹੁੱਥ ਧੋਈਏ, ਪਾਣੀ ਪੀ ਕੇ ਆਈਏ, ਤ੍ਰੇਹ ਲੱਗੀ ਪਈ ਹੈ। ਢੋਲਕੀ ਲਿਆਣ ਕੇ ਰੱਖ ਲਈ ਹੈ ਨੀਤ ਘਰੋਂ, ਤੇ ਕੇਰਾਂ ਸਪਰੇਅ ਕਰੀਏ, ਮੁੜ ਕੇ ਖੁੱਡੇ 'ਚ ਮਿੱਟੀ ਪਾਉਣੀ ਆ, ਠੀਕ ਹੈ ਜੀ। ਲਓ ਜੀ, ਹੁਣ ਖੋਲ੍ਹ ਕੇ ਢੱਕਣ ਪਾਉਣੇ ਆ ਇਹਦੇ 'ਚ, ਠੀਕ ਹੈ ਬਈ। ਤੇ ਆਹ ਖੋਲ੍ਹ ਲਈਏ ਲਿਫਾਫਾ ਜਿਹਾ, ਠੀਕ ਹੈ ਮੇਰੇ ਵੀਰੋ, ਫਿਰ ਪਾਈਏ ਇਹਦੇ ਸਪਰੇਅ। ਲਓ ਬਾਈ, ਸਪਰੇਅ ਤਾਂ ਪਾ ਲਈ ਯਾਰ, ਇਹ ਤਾਂ ਐਂ ਆ ਜਿਵੇਂ ਭੁਜੀਆ ਨਹੀਂ ਹੁੰਦਾ ਹੁੰਦਾ, ਠੀਕ ਹੈ ਜੀ। ਬਰੀਕ ਭੁਜੀਆ ਸਾਲੀ ਉਹੋ ਜਿਹੀ ਆ। ਚੱਲ ਅੱਧਾ ਪੈਟਕ ਪਾ ਲਿਆ ਆ, ਹੁਣ ਕਰਕੇ ਵੇਹਨੇ ਆ, ਠੀਕ ਹੈ। ਲਓ ਚੋਬਰੋ, ਸਪਰੇਅ ਸਪਰੂ ਕਰਕੇ ਜਮਾਂ ਵਿਹਲੇ ਹੋ ਚੁੱਕੇ ਆ। ਉਹ ਮੁੜਕਾ ਆ ਗਿਆ, ਪੱਠੇ ਕੁਤਰ ਕੇ ਹਟੇ ਸੀ ਤੇ ਹੈੱਡਫੋਨ ਫਿਰ ਲਿਆਂਦੇ ਗਾਣੇ ਸੁਣਨ ਨੂੰ, ਠੀਕ ਹੈ ਜੀ। ਨੈਕ ਬੈਂਡ ਹੀ ਕੰਮ ਦਿੰਦੇ ਆ, ਦੂਜੇ ਤਾਂ ਆਪਾਂ ਸਿੱਟ ਸੁੱਟ ਲੈਂਦੇ ਆ, ਡੱਬੀ ਵਾਲੇ ਜਿਹੜੇ ਹੁੰਦੇ ਨਾ, ਏਅਰ ਕੀ ਕਹਿੰਦੇ ਹੁੰਦੇ ਨੇ, ਏਅਰਬਡਸ ਪਤਾ ਨਹੀਂ, ਹਾਂ ਏਅਰਬਡਸ ਸੀ, ਉਹ ਬੜੇ ਸਿੱਟੇ ਆ ਮੈਂ। ਭੈਣ ਦੂਜੇ ਕੁ ਦਿਨ ਮੇਰੇ ਤੋਂ ਡਿੱਗ ਪੈਂਦੇ ਆ, ਕੰਨ 'ਚ ਪਾ ਲੈਣਾ ਕੋਈ। ਕਈ ਵਾਰੀ ਡੱਬੀ ਸਾਲੀ ਜੇਬ 'ਚ ਡਿੱਗ ਪੈਂਦੀ, ਕਦੇ ਕਿੱਥੇ, ਦੋ ਵਾਰੀ ਤਾਂ ਜੇਬ 'ਚ ਡਿੱਗ ਪਈ, ਕਾਰ ਥੱਲੇ ਆਣ ਕੇ ਟੁੱਟ ਗਈ ਕਿਸੇ ਦੇ। ਬਾਕੀ ਹੁਣ ਸਾਈਕਲ ਲੈ ਕੇ ਚੱਲਦੇ ਆ ਤੇ ਕੱਕਾ ਰੇਤਾ ਲਿਆਉਣੇ ਆ, ਠੀਕ ਹੈ ਜੀ, ਤੇ ਖੁੱਡਿਆਂ 'ਚ ਪਾਉਣੇ ਆ। ਤੇ ਆਜੋ ਫਿਰ ਵਲੌਗ ਦੇ ਨਾਲ ਬਣੇ ਰਹੋ। ਮੈਂ ਇਧਰੋਂ ਸਾਈਕਲ ਲੈਣ ਆਇਆ ਸੀਗਾ, ਸਾਈਕਲ ਦੇ ਪਿੱਛੇ ਰੱਖ ਲਾਂਗੇ ਬਾਲਟੀ ਇੱਕ, ਭਰ ਕੇ ਲੈ ਚੱਲਦੇ ਆ, ਭਰ ਕੇ ਲਿਆਵਾਂਗੇ, ਲੈ ਚੱਲਦੇ ਨਹੀਂ, ਲਿਆਉਣੇ ਆ। ਗਰਮੀ ਬਹੁਤ ਆ, ਤੌਰ ਚੱਕੇ ਪਏ ਆ। ਲੋ ਬਾਬਿਓ, ਬਾਲਟੀ ਤਾਂ ਮੈਂ ਲੱਭ ਗਈ ਆ, ਪਰ ਆਪਾਂ ਨੂੰ ਕਹੀ ਨਹੀਂ ਲੱਭਦੀ ਪਈ, ਭੈਣ ਦੇ ਯਾਰ ਦੀ ਪਤਾ ਨਹੀਂ ਕਿੱਥੇ ਸੁੱਟਤੀ ਆ। ਠੀਕ ਹੈ, ਕਹੀ ਨਾਲ ਲਿਆਵਾਂਗੇ ਪਾ ਕੇ ਮਿੱਟੀ ਫਿਰ। ਆਹ ਬਾਲਟੀ ਲੈ ਚੱਲਦੇ ਆ ਵੱਡੀ ਤੇ ਪਿੱਛੇ ਰੱਖ ਲੈਂਦੇ ਆ ਐਂ ਕਰਕੇ ਮਿੱਤਰੋ, ਇਸ ਤਰੀਕੇ ਨਾਲ। ਉਹ ਪਈ ਕਹੀ ਕੋਲੇ ਹੀ ਪਈ ਸੀ, ਐਂ ਰੱਖ ਕੇ ਤੇ ਲੈ ਚੱਲਦੇ ਆ। ਠੀਕ ਹੈ ਜੀ, ਸਾਈਕਲ ਭਰ ਕੇ ਲਿਆਵਾਂਗੇ। ਲੋ ਬਾਬਿਓ, ਪਹੁੰਚ ਗਏ ਜੀ ਕੱਕਾ ਰੇਤਾ ਲੈਣ, ਗੱਡੀ ਲਾਤੀ ਆ ਬੈਕ ਕਰਕੇ ਤੇ ਭਰ ਦਈਏ ਜੀ JCB ਨਾਲ, ਕਹੀ ਨਾਲ, ਠੀਕ ਹੈ ਜੀ, ਤੇ ਭਰ ਕੇ ਤੇ ਲੈ ਕੇ ਚੱਲੀਏ ਫਿਰ। ਲੋ ਬਾਬਿਓ, ਗੱਡੀ ਲਈ ਭਰ ਆਪਾਂ ਫੁੱਲ, ਠੀਕ ਹੈ ਜੀ, ਤੇ JCB ਨੂੰ ਟੰਗੀਏ ਅੱਗੇ, ਕੋਈ ਇੱਥੋਂ ਚੱਕ ਕੇ ਨਾ ਲੈ ਜੇ। ਠੀਕ ਹੈ ਮੇਰੇ ਵੀਰੋ, ਕਹੀ ਟੰਗ ਤੀ ਅੱਗੇ ਤੇ ਆ ਭਰ ਲਿਆਂਦਾ ਜੀ ਆਪਾਂ ਬਾਲਟੀ ਪੂਰੀ ਉੱਤੋਂ ਤੱਕ, ਤੇ ਲੈ ਚੱਲੀਏ ਹੁਣ ਕੇਰਾਂ ਔਖੇ ਸੌਖੇ ਹੋ ਕੇ। ਲਓ ਬਾਬੇ, ਉਹ ਸਾਈਕਲ ਲਿਆਣ ਕੇ ਇੱਥੇ ਰੱਖਤੀ ਆ ਜੀ, ਲਾਤੀ ਆ ਮਤਲਬ ਸਾਈਡ ਤੇ। ਹੁਣ ਬਾਲਟੀ ਨੂੰ ਲਾਹੀਏ ਕੁੰਡਾ ਪਾ ਕੇ, ਠੀਕ ਹੈ ਜੀ। ਬਾਲਟੀ ਵੀ ਵੱਡੀ ਬਹੁਤ ਹੈ ਤੇ ਪਹਿਲਾਂ ਨਾ ਪੱਲੀ ਵਿਛਾ ਲਈਏ, ਤੇ ਕਿਉਂਕਿ ਦੋ ਚਾਰ ਬਾਲਟੀਆਂ ਪੈ ਜਾਣਗੀਆਂ ਖੁੱਡੇ ਦੇ ਅੰਦਰ ਦੋਨਾਂ ਦੇ। ਤੇ ਪੱਲੀ 'ਚ ਪੱਠੇ ਪਏ ਆ, ਚਲੋ ਚਾਦਰ ਹੀ ਵਿਛਾ ਲੈਂਦੇ ਆ, ਠੀਕ ਹੈ ਜੀ। ਇੱਥੇ ਵਿਛਾਈਏ ਤੇ ਇਹਦੇ ਉੱਤੇ ਕੱਕਾ ਰੇਤਾ ਪਾਈਏ ਤੇ ਫਿਰ ਵਿੱਚ ਕਲੀ ਰਲਾਈਏ, ਠੀਕ ਹੈ ਜੀ। ਲਓ ਵੀ ਦੂਜਾ ਗੇੜਾ ਲਾ ਦਈਏ ਹੁਣ, ਪਹਿਲਾ ਗੇੜਾ ਤਾਂ ਲਾਤਾ ਆ ਤੇ ਹੈੱਡਫੋਨ ਡਾਊਨ ਹੋ ਗਏ, ਹੈੱਡਫੋਨ ਚਾਰਜ ਲਾਏ ਜਾਈਏ। ਨੈਕ ਬੈਂਡਸ ਆਪਾਂ ਨੂੰ ਤਾਂ ਇਹੀ ਨਜ਼ਾਰਾ ਬੰਨ੍ਹਦੇ ਆ। ਲਓ ਵੀ ਗੇੜਾ ਦੂਜਾ ਵੀ ਭਰ ਲਿਆਗਾ, ਠੀਕ ਹੈ ਜੀ। ਤੇ ਇਹਨੂੰ ਲੱਦ ਕੇ ਇੱਥੇ ਦੁਬਾਰਾ ਫਿਰ ਟੰਗ ਦਈਏ ਕਹੀ, ਠੀਕ ਹੈ ਜੀ।
ਚੱਲ ਚੱਲੀਏ ਸਾਈਕਲ, ਗਰਮੀ ਬਹੁਤ ਆ ਯਾਰ, ਜਾਨ ਨਿਕਲਦੀ ਪਈ ਆ, ਬੁਰਾ ਹਾਲ ਹੋ ਗਿਆ। ਹੁਣ ਨਾ ਸਫਾਈ ਕਰ ਦਈਏ, ਰੇਤਾ ਤਾਂ ਆਪਾਂ ਲੈ ਆਂਦਾ, ਕਲੀ ਵੀ ਪਈ ਆ ਆਪਣੇ ਕੋਲ, ਕਲੀ ਪਰ ਥੋੜੀ ਜੀ ਆ। ਤੇ ਮੇਰੀ ਸਕੀਮ ਆ ਯਾਰ, ਜਿੰਨਾ ਟਾਈਮ ਆਪਾਂ ਸਫਾਈ ਕਰਦੇ ਆ, ਜਿਹੜੇ ਆਪਾਂ ਨੂੰ ਕਬੂਤਰ ਮਾੜੇ ਮੋਟੇ ਲੱਗਦੇ ਆ, ਜਿਵੇਂ ਆਹ Kabootari ਹੋ ਗਈ ਸ਼ਾਹ ਅੱਖੀ, ਉਹ ਤਾਂ ਸਹੀ ਆ ਵੀ ਇਹਨੂੰ ਧੁੱਪ ਧੱਪ ਲਵਾ ਦਈਏ। ਸ਼ਾਹ ਅੱਖੇ ਕਬੂਤਰ ਨਾਲ ਲਾਉਣੀ ਸੀ, I miss you ਸ਼ਾਹ ਅੱਖਾ ਕਬੂਤਰ ਜਿਹੜਾ ਆਪਣਾ ਮਰ ਗਿਆ ਵਿਚਾਰਾ। ਚੱਲ ਜਿੰਨੀ ਵਿਚਾਰੇ ਦੀ ਕਿਸਮਤ ਸੀ ਉਨਾ ਹੀ ਭੋਗ ਗਿਆ। ਤੇ ਕਾਲਾ ਚੀਨਾ ਤੇ ਸ਼ਾਹ ਅੱਖੀ ਨੂੰ ਆਪਾਂ ਪਾਉਣੇ ਆ ਜੀ ਧੁੱਪੇ, ਠੀਕ ਆ ਮੇਰੇ ਵੀਰੋ। ਤੇ ਇਹਨਾਂ ਨੂੰ ਲਵਾਉਣੇ ਧੁੱਪ। ਸਫਾਈ ਕਰ ਦਾਂਗੇ ਖੁੱਡੇ ਦੇ ਅੰਦਰ, ਟਰੇਆਂ ਟਰੂਆਂ ਭਾਂਡੇ ਭੁੰਡੇ ਬਾਹਰ ਕੱਢ ਦਈਏ, ਠੀਕ ਹੈ ਜੀ। ਪਾਣੀ ਵਾਲਾ ਵੀ ਭਾਂਡਾ ਬਾਹਰ ਕੱਢ ਦਈਏ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਓਹੋ ਓਏ ਰਾਹ ਬੜੀ ਸਮੱਸਿਆ, ਭਾਵੇਂ ਘੜਾ ਪਾਣੀ ਬੰਦਾ ਬਾਹਰ ਕੱਢ ਦੇ। ਓ ਹੋ ਹੋ ਹੋ, ਓ ਹੋ ਹੋ, ਕੰਮ ਗਲਤ ਹੋ ਗਿਆ। ਹੁਣ ਜੋ ਸੀ ਭਾਣਾ ਵਰਤ ਗਿਆ ਉਹ ਤਾਂ ਵਰਤ ਗਿਆ। ਚਲੋ ਪਰਾਂ ਪਰਾਂ ਸੁੱਕਾ ਉਰਾਂ ਉਰਾਂ ਹੀ ਆ, ਕੋਈ ਨਾ। ਤੇ ਕੱਢੀਏ ਦੋ ਤਿੰਨ ਕਬੂਤਰ ਬਾਹਰ ਧੁੱਪੇ ਪਾਉਣ ਨੂੰ, ਤੇ ਫਿਰ ਸਫਾਈ ਮੋਰਚਾ ਅਭਿਆਨ ਸ਼ੁਰੂ ਕਰਦੇ ਆਪਣਾ। ਬੱਚਿਆਂ ਨੂੰ ਕਾਫੀ ਦਿਨ ਹੋ ਗਏ ਬਾਹਰ ਛਤਰੀ ਤੇ ਨਹੀਂ ਬਿਠਾਇਆ, ਬੱਚਿਆਂ ਨੂੰ ਵੀ ਛਤਰੀ ਤੇ ਬਿਠਾ ਦਈਏ, ਠੀਕ ਹੈ ਮੇਰੇ ਵੀਰੋ। ਲਓ ਬਾਬੇ, ਬੱਚੇ ਬਾਹਰ ਕੱਢਤੇ, ਪਿੰਜਰੇ 'ਚ ਵੱਡੇ ਕਬੂਤਰ ਦੋ ਚਾਰ ਬਾਹਰ ਕੱਢਤੇ। ਹੁਣ ਇੱਥੇ ਬੋਕਰ ਚੱਕੀ ਫਿਰਦਾ ਸੀ ਮੈਂ, ਪਤਾ ਨਹੀਂ ਕਿੱਥੇ ਆ। ਤੇ ਹੁਣ ਖੁੱਡੇ ਦੇ ਅੰਦਰੋਂ ਸਫਾਈ ਕਰੀਏ ਤੇ ਬੱਚੇ ਬਾਹਰ ਕੱਢੀਏ। ਆਥਣ ਤਾਂ ਹੋ ਚੁੱਕਿਆ ਪਰ ਕੁਝ ਨਹੀਂ ਹੁੰਦਾ, ਬੋਕਰ ਮਾਰ ਦਈਏ ਖੁੱਡੇ ਦੇ ਅੰਦਰ, ਸਾਫ਼ ਕਰ ਦਈਏ ਮਾੜਾ ਜਿਹਾ, ਤੇ ਫਿਰ ਕੱਕਾ ਰੇਤਾ ਪਾ ਦਈਏ, ਠੀਕ ਹੈ ਜੀ। ਤੇ ਬਾਕੀ ਇੱਧਰ ਯਾਰ ਮੈਂ ਬੱਚੇ ਜੇ ਬਾਹਰ ਬਿਠਾ ਰੱਖੇ ਆ ਰੇ, ਤੇ ਇੱਕ ਦੋ ਹੀ ਛੱਡ ਬੈਠਾ ਨਜ਼ਾਰੇ ਲੈਂਦਾ ਲੈਂਦਾ ਗਾਣਿਆਂ ਦੇ ਸਰੂਰ 'ਚ ਹੀ। ਮੈਂ ਕੁਝ ਨਹੀਂ ਹੁੰਦਾ, ਹੱਡ ਪੈਰ ਖੁੱਲ੍ਹ ਜਾਣਗੇ। ਇੱਕ ਤਾਂ ਛਤਰੀ ਤੇ ਆਣ ਕੇ ਬਹਿ ਗਿਆ, ਇੱਕ ਤਾਂ ਸੱਚ ਬੰਨਿਆਗਾ, ਇੱਕ ਉੜਦਾ ਫਿਰਦਾ, ਤੇ ਇੱਕ ਉਹ ਸਾਹਮਣੇ ਗਵਾਂਢੀਆਂ ਦੇ ਚੁਬਾਰੇ ਤੇ ਬੈਠਾ, ਉਹ ਕਬੂਤਰ ਸੈੱਟ ਹੈ ਨਹੀਂਗਾ। ਦੋ ਚਾਰ ਗੇੜੇ ਜੇ ਪਾ ਕੇ ਨਾ ਬੱਚਾ ਜਾ ਕੇ ਉੱਥੇ, ਮਤਲਬ ਕੀ ਕਹਿੰਦੇ ਹੁੰਦੇ ਆ ਯਾਰ, ਉਹ ਬੈਠਾ ਕਬੂਤਰ ਤਾਂ ਚੁਬਾਰੇ ਤੇ, ਉਹ ਗਲੱਛਣ ਲੱਗੇ, ਗਲੱਛੇ ਆ ਉਹਨੇ ਦੋ ਚਾਰ ਦਾਣੇ, ਮੈਂ ਵੇਖੀ ਜਾਂਦਾ ਸੀਗਾ। ਤੇ ਬਾਕੀ ਇੱਕ ਬੱਚਾ ਨਹੀਂ ਪਤਾ ਨਹੀਂ ਕਿੱਧਰ ਨੂੰ ਟੱਪ ਟੁੱਪ ਗਿਆ, ਇੱਥੇ ਫਿਰਦਾ, ਅੱਡੇ ਲੱਗਿਆ ਉਹ ਵੀ, ਠੀਕ ਹੈ ਜੀ। ਵਿਖਾ ਦਿੰਨੇ ਆ, ਇੱਥੇ ਕਿਤੇ ਗੇੜੇ ਜੇ ਕੱਢਦਾ ਫਿਰਦਾ ਨਹੀਂ ਆ ਰਿਹਾ, ਆ ਜਾਂਦਾ ਇੱਥੇ ਕਿਤੇ ਹੀ ਆ, ਠੀਕ ਹੈ ਬਾਬਿਓ। ਬਾਕੀ ਯਾਰ ਮੈਂ ਕਰਾਂ ਸਫਾਈ ਕਰ ਲਾਂ, ਬੱਚਿਆਂ ਦੀ ਕੋਈ ਟੈਨਸ਼ਨ ਨਹੀਂ, ਅੱਡੇ ਲੱਗੇ ਹੋਏ ਆ, ਕੋਈ ਚੱਕਰ ਨਹੀਂ ਐਡਾ ਵੱਡਾ ਖਾਸ, ਕਿਉਂਕਿ ਆਪਾਂ ਪੁਰਾਣੇ ਬੱਚੇ ਛੱਡੇ ਆ। ਹੁਣ ਲੈ ਚੱਲੀਏ ਕਬੂਤਰਾਂ ਵਾਸਤੇ ਖੁੱਡਿਆਂ 'ਚ ਆਪਾਂ ਕੱਕਾ ਰੇਤਾ ਤੇ ਉਹ ਖਿਲਾਰ ਦਿੱਤਾ ਗਾ, ਉਹ ਵੀ ਤੁਹਾਨੂੰ ਜਾ ਕੇ ਵਿਖਾਉਣਾ। ਮੁੜਕੋ ਮੁੜਕ ਹੋ ਚੁੱਕੇ ਆ ਤੇ ਦਾਣੇ ਪਾ ਦਈਏ, ਮੈਂ ਕਿਹਾ ਲੇਟ ਹੁੰਨੇ ਪਏ ਆ। ਇੱਥੋਂ ਚੱਕੀ ਕੋਈ ਕੌਲੀ ਬਾਟੀ ਇਹਦੇ ਨਾਲ ਪਾ ਦਿੰਨੇ ਆ ਟਰੇ ਦੇ ਅੰਦਰ, ਠੀਕ ਹੈ ਜੀ। ਤੇ ਹੁਣ ਟਰੇਆਂ ਦਿੱਤੀਆਂ ਭਰ, ਲੈ ਚੱਲੀਏ ਕੇਰਾਂ ਹੁਣ, ਠੀਕ ਹੈ ਜੀ। ਲਾ ਦਈਏ ਢੱਕਣ, ਆਹ ਕੱਢੀਏ ਬਾਹਰ ਰੱਸੀ ਜੀ। ਚਲੋ ਜਹਾਜ਼ ਜਿਹਾ ਬਣਾ ਕੇ ਲੈ ਚੱਲਦੇ ਆਂ। ਨਾਲੇ ਤਾਂ ਰੱਖ ਦਈਏ ਕਬੂਤਰਾਂ ਨੂੰ ਦਾਣੇ ਤੇ ਨਾਲੇ ਵਿਖਾ ਦਈਏ ਖੁੱਡੇ ਕਿੰਨੇ ਕਲੀਅਰ ਹੋ ਚੁੱਕੇ ਅੰਦਰੋਂ ਸਾਫ਼, ਠੀਕ ਹੈ ਜੀ। ਚੈੱਕ ਕਰ ਲਓ, ਹੋ ਗਿਆ ਨਾ ਇੱਕ ਨੰਬਰ ਮਾਹੌਲ। ਇੱਕ ਮਿੰਟ ਫਲੈਸ਼ ਜਗਾਉਣ ਦੋ, ਅਜੇ ਤੁਹਾਨੂੰ ਗਿੱਲਾ ਜਿਹਾ ਲੱਗਦਾ ਹੋਣਾ। ਆ ਗਿੱਲਾ ਨਹੀਂਗਾ ਵੀਰੇ, ਇਹ ਗਿੱਲਾ ਹੀ ਆ। ਗਿੱਲਾ ਕਿਵੇਂ ਹੋ ਗਿਆ?
ਇੱਥੋਂ ਇੱਥੋਂ ਗਿੱਲਾ ਗਾ। ਤੇ ਬਾਕੀ ਆ ਦੇਖੋ, ਕਲੀ ਪਾਉਣ ਵਾਲੀ ਥੋੜ੍ਹੀ ਸੀ ਕਲੀ, ਤਾਂ ਕਰਕੇ ਮਾੜਾ ਮੋਟਾ ਰਹਿ ਗਿਆ। ਬਾਕੀ ਅੱਗੇ ਨਾਲੋਂ ਬਹੁਤ ਫਰਕ ਪੈ ਗਿਆ। ਕਲੀ ਸਵੇਰੇ ਲਿਆਣ ਕੇ ਆਪਾਂ ਪਾ ਦਾਂਗੇ ਹੋਰ ਇਹਦੇ 'ਚ ਤੇ ਕੰਮ ਓਕੇ ਹੋ ਜਾਣਾਗਾ। ਇਹਨਾਂ ਨੂੰ ਤਾਂ ਪਾ ਦੇ ਦਾਣੇ। ਤੇ ਆ ਲਾਲ ਚੀਨੀ ਦੇ ਅੰਦਰ ਮਲੱਪ ਆ, ਇਹਨਾਂ ਨੂੰ ਈਜੀ ਪਿੱਟ ਲਾਵਾਂਗੇ, ਠੀਕ ਹੈ ਜੀ, ਸਾਰਿਆਂ ਦੇ ਮਲੱਪ ਕੱਢਣ ਵਾਸਤੇ, ਠੀਕ ਹੈ ਮੇਰੇ ਵੀਰੋ। ਬਸ ਇੱਕ ਦੋ ਦਿਨਾਂ 'ਚ ਕਰਾਂਗੇ। ਨਾਲੇ ਯਾਰ ਉਹ ਲਾਉਣਾ ਇਹਨਾਂ ਦੇ ਜੈਂਟਾਮਾਈਸਿਨ ਦਾ ਟੀਕਾ ਸਾਰਿਆਂ ਦੇ, ਕੋਈ ਮਾੜੇ ਮੋਟੇ ਹੋਣਗੇ ਬਿਮਾਰ ਤਾਂ ਆਪੇ ਸੈੱਟ ਹੋ ਜਾਣਗੇ, ਠੀਕ ਹੈ ਜੀ। ਤੇ ਬਾਕੀ ਓਕੇ ਆ। ਤੇ ਉਹ ਬੱਚਿਆਂ ਨੂੰ, ਕਬੂਤਰਾਂ ਨੂੰ ਵੀ ਅੰਦਰ ਕਰ ਦਈਏ, ਠੀਕ ਹੈ। ਤੇ ਓਹੋ, ਇਹਨਾਂ ਨੂੰ ਵੀ ਦਾਣੇ ਰੱਖ ਦਈਏ, ਠੀਕ ਹੈ ਜੀ। ਵਾ ਓਕੇ ਹੋ ਗਿਆ ਪਿਆ ਕੰਮ ਤਾਂ। ਅੱਜ ਤਾਂ ਕੰਮ ਬਹੁਤ ਖਿੱਚਿਆ, ਹਜੇ ਜਵਾਰ ਵੱਢਣ ਵਾਲੀ ਪਈ ਆ ਆਪਣੀ ਤੇ ਦਿਨ ਛਿਪ ਚੱਲਿਆ ਹੈਗਾ, ਜਵਾਰ ਵੀ ਵੱਢ ਕੇ ਰੱਖਣੀ ਆ ਤੇ ਕਬੂਤਰ ਵੀ ਤਾੜਨੇ ਆ। ਲੈ ਪੁੱਤ, ਖਾਓ ਦਾਣੇ। ਠੀਕ ਹੈ ਜੀ, ਦਾਣੇ ਇਹਨਾਂ ਨੂੰ ਦਿੱਤੇ ਰੱਖ। ਵੇਖੋ ਕਿੰਨਾ ਸਾਫ਼ ਹੋ ਗਿਆ ਨਾ, ਜਮਾਂ ਕਲੀਅਰ ਹੋ ਗਿਆ, ਇੱਕ ਵੀ ਗਿੱਲਾ ਥਾਂ ਹੈ ਨਹੀਂਗਾ। ਉਧਰ ਬਾਹਲਾ ਗਿੱਲਾ, ਪਤਾ ਨਹੀਂ ਕੀ ਚੱਕਰ ਸੀਗਾ। ਠੀਕ ਹੈ ਜੀ, ਤੇ ਬਾਹਰ ਲਾ ਦਈਏ ਗੇਟ ਤੇ ਉਹ ਬੱਚਿਆਂ ਨੂੰ ਅੰਦਰ ਕਰ ਦਈਏ। ਉਹ ਕਬੂਤਰਾਂ ਵਾਲੇ ਭਾਂਡੇ ਕੱਢ ਲਏ ਬਾਹਰ ਤੇ ਬਾਹਰ ਕੱਢ ਕੇ ਧੋ ਕੇ ਲਿਆਣ ਕੇ ਪਾਣੀ ਪਾ ਦਿੱਤਾ ਗਾ। ਹੁਣ ਰੱਖ ਦਈਏ ਅੰਦਰ ਇੱਕ ਇੱਕ ਕਰਕੇ। ਦਾਣੇ ਦੂਣੇ ਤਾਂ ਪਾਤੇ ਸਾਰਿਆਂ ਨੂੰ, ਓਕੇ ਰਿਪੋਰਟ ਹੋਇਆ ਪਿਆ ਕੰਮ। ਪਾਣੀ ਧਿਆਨ ਨਾਲ ਰੱਖੀਏ ਯਾਰ, ਡੁੱਲ ਨਾ ਜਾਵੇ ਤੇ ਕਿਤੇ ਖੁੱਡਾ ਫਿਰ ਗਿੱਲਾ ਹੋ ਜੇ। ਅੱਬਿਓ ਹੁਣ ਕਬੂਤਰਾਂ ਨੂੰ ਦਾਣੇ ਦੂਣੇ ਪਾ ਕੇ ਓਕੇ ਰਿਪੋਰਟ ਹੋ ਗਿਆ ਤੇ ਦਿਨ ਵੀ ਛਿਪ ਗਿਆ, ਨਾਲੇ ਖੁੱਡਿਆਂ ਦੀ ਸਫਾਈ ਹੋ ਗਈ, ਨਾਲੇ ਰੇਤਾ ਪੈ ਗਿਆ, ਨਾਲੇ ਥੋੜ੍ਹੀ ਮੋਟੀ ਕਲੀ ਪਈ ਸੀ ਉਹ ਪਾਤੀ। ਤੇ ਕਰਦੇ ਕਰਾਉਂਦੇ ਸ਼ਾਮ ਹੋ ਚੁੱਕੀ ਸੀ ਤੇ ਪੱਠੇ ਵੱਢਣ ਵਾਲੇ ਪਏ ਸੀਗੇ। ਦੁਪਹਿਰੇ ਘਾਹ ਵੱਢ ਕੇ ਲਿਆਂਦਾ ਸੀ, ਉਹ ਪਾਤਾ ਕੇਰਾਂ ਤਾਂ ਕਰਕੇ, ਠੀਕ ਹੈ ਜੀ। ਤੇ ਹੁਣ ਪੱਠੇ ਲਈਏ ਵੱਢ, ਠੀਕ ਹੈ ਮੇਰੇ ਵੀਰੋ, ਪੱਠੇ ਵੱਢ, ਜਵਾਰ ਲਈਏ ਵੱਢ ਦੋ ਥੱਬੇ, ਤੇ ਇੰਨੀ ਕੁ ਬਹੁਤ ਆ। ਤੇ ਫਿਰ ਰੱਖ ਦਿੰਨੇ ਆ, ਆਪੇ ਕੁਤਰ ਕਾਤਰ ਲੈਣਗੇ। ਮੇਰੇ ਵੀਰੋ, ਕਬੂਤਰ ਕਬਾਤਰ ਖੁੱਡਿਆਂ ਦੇ ਅੰਦਰ ਕਰਕੇ ਬੱਚੇ ਬੁੱਚੇ ਕਰਤੇ ਜਿਹੜੇ ਡਾਈਡ ਹੋਏ ਸੀਗੇ। ਆਲ ਡਨ, ਕੰਮ ਹੋ ਗਿਆ ਸਾਰੇ ਵਧੀਆ, ਓਕੇ ਰਿਪੋਰਟ ਹੈ। ਬਾਕੀ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ। ਆਹ ਸੀ ਆਪਣਾ ਅੱਜ ਦਾ ਵਲੌਗ। ਬਾਏ ਬਾਏ ਸਾਰੇ ਵੀਰਾਂ ਨੂੰ।